ਦੇ ਹੁਕਮ ਦੇ ਮੁਤਾਬਕ ਪੰਜ ਮੈਂਬਰ ਸਹਿਬਾਨ ਜਿਹੜੇ ਅਕਾਲ ਤਖਤ ਸਾਹਿਬ ਵੱਲੋਂ ਮਨੋਨੀਤ ਹੋਏ ਸੀ ਉਹਨਾਂ ਨੇ ਭਰਤੀ ਦੀ ਪ੍ਰਕਿਰਿਆ ਨੂੰ ਜਿਹੜਾ ਉਹ ਆਰੰਭ ਕੀਤਾ ਹੈ ਅਰਦਾਸ ਕਰਕੇ ਅਕਾਲ ਪੁਰਖ ਦਾ ਓਟ ਆਸਰਾ ਲੈ ਕੇ ਮੈਂ ਸਮੁੱਚੇ ਗੁਰੂ ਖਾਲਸਾ ਪੰਥ ਨੂੰ ਇਹ ਅਪੀਲ ਕਰਦਾ ਪੰਜਾਬੀਆਂ ਨੂੰ ਅਪੀਲ ਕਰਦਾ ਕਿ ਵੱਧ ਤੋਂ ਵੱਧ ਵੱਧ ਤੋਂ ਵੱਧ ਅਕਾਲੀ ਦਲ ਦੇ ਮੈਂਬਰ ਬਣ ਕੇ ਆਓ ਆਪਾਂ ਪੰਥ ਤੇ ਪੰਜਾਬ ਦੀ ਆਵਾਜ਼ ਬਣੀਏ ਪੰਥ ਨੂੰ ਵੀ ਮਜ਼ਬੂਤ ਕਰੀਏ ਔਰ ਪੰਜਾਬ ਨੂੰ ਵੀ ਜਿਹੜਾ ਉਹ ਬਚਾਈਏ ਅੱਜ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਪ੍ਰਕਿਰਿਆ ਨੂੰ ਲੈ ਕੇ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਹੁਕਮਨਾਮੇ ਜਾਰੀ ਹੋਏ ਸਨ ਤੇ ਭਰਤੀ ਪ੍ਰਕਿਰਿਆ ਵਿੱਚ ਸ਼ਾਮਲ ਹੋਣ ਲਈ ਵੱਖ-ਵੱਖ ਪਿੰਡਾਂ ਤੋਂ ਵੱਡੇ ਜਥੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਰਵਾਨਾ ਹੋਏ ਇਸੇ ਕੜੀ ਨੂੰ ਅੱਗੇ ਤੋਰਦਿਆਂ ਹੋਇਆ ਸੀਨੀਅਰ ਆਗੂ ਸਰਦਾਰ ਦਲਜੀਤ ਸਿੰਘ ਜੀ ਗਿੱਲ ਆਪਣੇ ਸੈਕੜੇ ਸਾਥੀਆਂ ਦੇ ਨਾਲ ਇਸ ਭਰਤੀ ਪ੍ਰਕਿਰਿਆ ਵਿੱਚ ਸ਼ਾਮਲ ਹੋਣ ਲਈ ਵੱਡੇ ਇਕੱਠ ਦੇ ਨਾਲ ਰਵਾਨਾ ਹੋਏ ਮੌਕੇ ਦੀਆਂ ਤਸਵੀਰਾਂ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਹੋਇਆਂ ਸਰਦਾਰ ਦਲਜੀਤ ਸਿੰਘ ਨੇ ਕੀ ਕਿਹਾ ਆਓ ਤੁਸੀਂ ਵੀ ਸੁਣੋ ਅਜਤਾਜੀ ਵੈਗੁਰਜੀ ਦਾ ਖਾਲਸਾ ਵੈਗੁਰਜੀ ਪਤੇ ਜੀ ਵੈਗੁਰਜੀ ਦਾ ਖਾਲਸਾ ਵੈਗੁਰਜੀ ਪਤੇ ਜੀ ਜਿਹੜੀ ਸੰਗਤ ਲੈ ਕੇ ਜਾ ਰਹੇ ਹੋ ਕਿਸ ਸੰਬੰਧ ਵਿੱਚ ਜਾ ਰਹੇ ਹੋ ਅੱਜ ਜੀ ਵੈਸੇ ਤਾਂ ਸਾਰੇ ਲੋਕ ਹੀ ਜਾਣਦੇ ਆ ਅੱਜ ਦੇ ਦਿਨ ਬਾਰੇ ਜਿਹੜੀ ਪੰਜ ਮੈਂਬਰੀ ਕਮੇਟੀ ਅਕਾਲੀ ਦਲ ਸਭ ਵੱਲੋਂ ਭਰਤੀ ਕਮੇਟੀ ਜਿਹੜੀ ਨਿਸ਼ਚਿਤ ਕੀਤੀ ਸੀ ਉਹਨਾਂ ਨੇ ਅਕਾਲੀ ਦਲ ਸਭ ਤੇ ਅਰਦਾਸ ਕਰਕੇ 18 ਤਰੀਕ ਨੂੰ ਭਰਤੀ ਭਰਤੀ ਅਕਾਲੀ ਦਲ ਦੀ ਭਰਤੀ ਆਰੰਭ ਕਰਨ ਦਾ ਜਿਹੜਾ ਆਗਾਜ਼ ਕਰਨਾ ਉਹਦੇ ਚ ਅੱਜ ਅਸੀਂ ਸਾਰੇ ਸ਼ਾਮਲ ਹੋ ਜਾ ਰਹੇ ਹਾਂ ਜਿਵੇਂ ਤੁਸੀਂ ਅੱਜ 18 ਤਰੀਕ ਨੂੰ ਜਾ ਰਿਹਾ ਜੀ ਪਰ ਸ਼੍ਰੋਮਣੀ ਅਕਾਲੀ ਦਲ ਬਾਦਲ ਵੱਲੋਂ ਪਹਿਲਾਂ ਜਿਹੜੀ ਭਰਤੀ ਮੈਂ ਮੇੜੀ ਫਰਵਾਦ ਕੀਤੀ ਆ ਉਹਨੂੰ ਕਿਦਾਂ ਫਿਰ ਦੇਖਦੇ ਜੀ ਨੇ ਦੇਖੋ ਉਹ ਤਾਂ ਕੱਲ ਤੱਕ ਤੋਂ ਰਿਜੈਕਟ ਹੋ ਚੁੱਕੀ ਆ ਕਿਉਂਕਿ ਸਿੰਘ ਸਾਹਿਬ ਗਿਆਨੀ ਅਰਗਵੀਰ ਸਿੰਘ ਹੋਣਾ ਨੇ ਜਦੋਂ ਪੰਜ ਮੈਂਬਰੀ ਦੋ ਮੈਂਬਰ ਵਿੱਚੋਂ ਸੱਤ ਮੈਂਬਰੀ ਕਮੇਟੀ ਸੀ ਦੋ ਮੈਂਬਰ ਵਿੱਚੋਂ ਅਸਤੀਫਾ ਦੇ ਗਏ ਸੀ ਔਰ ਪੰਜ ਮੈਂਬਰ ਰਹਿ ਗਏ ਸੀ ਪੰਜ ਮੈਂਬਰਾਂ ਨੇ ਅਕਾਲਤਾ ਸਭ ਤੇ ਜਾ ਕੇ ਅਰਜ਼ੋਈ ਕੀਤੀ ਵੀ ਸਾਨੂੰ ਕੀ ਹੁਕਮ ਹੈ ਤਾਂ ਉਹ ਉਦੋਂ ਸਿੰਘ ਸਾਹਿਬ ਗਿਆਨੀ ਅਰਗਵੀਰ ਸਿੰਘ ਹੋਣਾ ਨੇ ਇਹ ਉਹਨਾਂ ਨੂੰ ਆਦੇਸ਼ ਜਾਰੀ ਕੀਤਾ ਸੀ ਕਿ ਤੁਸੀਂ ਭਰਤੀ ਅਰੰਭ ਕਰੋ ਅਤੇ ਜਿਹੜੀ ਭਰਤੀ ਪਹਿਲਾ ਸ਼ੋਮਨੀ ਕਾਲੀਦਲ ਸੁਖਵੀਰ ਬਾਦਲ ਕੰਪਨੀ ਵੱਲੋਂ ਸ਼ੁਰੂ ਹੋਈ ਆ ਉਹ ਅਸੀਂ ਨੈਗਲੈਕਟ ਕਰਦੇ ਆ ਕਿਉਂਕਿ ਉਹ ਅਕਾਲ ਤਖਤ ਦੇ ਹੁਕਮ ਆਦੇਸ਼ਾਂ ਮੁਤਾਬਕ ਨਹੀਂ ਹੋਈ ਇਸ ਕਰਕੇ ਪੰਜ ਮੈਂਬਰੀ ਕਮੇਟੀ ਨੂੰ ਆਦੇਸ਼ ਜਾਰੀ ਕਰਕੇ ਇਹ ਅੱਜ ਦਾ ਜਿਹੜਾ ਕਾਜ ਸ਼ੁਰੂ ਹੋ ਰਿਹਾ ਇਹ ਅਕਾਲ ਤਖਤ ਵੱਲੋਂ ਹੋ ਰਿਹਾ ਇਹ ਵੀ ਅਕਾਲੀ ਦਲ ਦਾ ਇਹ ਹੀ ਕਹਿਣਾ ਵਾ ਵੀ ਜੇਕਰ ਅਕਾਲ ਤਖਤ ਸਾਹਿਬ ਦਾ ਨਾਮ ਲੈ ਕੇ ਭਰਤੀ ਕਰਦੇ ਆ ਤੇ ਸਾਨੂੰ ਜਿਹੜੀ ਚੋਰ ਕਮਿਸ਼ਨ ਉਹਨਾਂ ਨੂੰ ਮਾਨਤਾ ਨਹੀਂ ਮਿਲ ਸਕਦੀ ਕਿਉਂਕਿ ਆਪਾਂ ਨਰੋਲ ਧਾਰਮਿਕ ਹੋ ਜਾਵਾਂਗੇ ਉਹ ਤਾਂ ਵੀ ਝੱਖ ਮਾਰਦੇ ਜੀ ਸਾਨੂੰ ਪਹਿਲਾਂ ਸਭ ਤੋਂ ਪਹਿਲਾਂ ਸਿੱਖ ਕੌਮ ਨੂੰ ਆਕਾਲ ਤਖਤ ਆ ਇੱਕ ਪੰਤਕ ਪਾਰਟੀ ਬਣਦੀ ਬਣ ਜਾ ਰਹੀ ਆ ਉਹਨਾਂ ਨੇ ਤਾਂ 96 ਦੇ ਵਿੱਚ ਪੰਜਾਬੀ ਪਾਰਟੀ ਬਣਾਤੀ ਸੀ ਉਹ ਪੰਤਕ ਪਾਰਟੀ ਦਾ ਰਹੀ ਨਹੀਂ ਉਹਨਾਂ ਪੰਤਸ ਦੀ ਅਜੇ ਤੱਕ ਗੱਲ ਹੀ ਨਹੀਂ ਕੀਤੀ ਕੋਈ ਵੀ ਉਹ ਗਲਤੀਆਂ ਹੀ ਕੀਤੀਆਂ ਔਰ ਖੇਰੂ ਖੇਰੂ ਕਰਕੇ ਰੱਖਦਾ ਪੰਪ ਪੰਪ ਅੱਜ ਜਿਹੜੀ ਭਰਤੀ ਹੋ ਰਹੀ ਆ ਇਹ ਪੰਟਕ ਪਾਰਟੀ ਦੀ ਹੋ ਰਹੀ ਆ ਇਹਨੂੰ ਕੋਈ ਚੈਲੰਜ ਨਹੀਂਗਾ ਨਾ ਕਿਸੇ ਆਪਣੇ ਚੋਣ ਕਮਿਸ਼ਨ ਦਾ ਚੈਲੰਜ ਆ ਨਾ ਕਿਸੇ ਦਾ ਕੋਈ ਚੈਲੰਜ ਨਹੀਂਗਾ ਕਿਉਂਕਿ ਅਕਾਲੀ ਦਲ ਬਣਿਆ 1920 ਚ ਅ ਕੱਲ ਤੱਕ ਤੁਸੀਂ ਈ ਲੱਗਦਾ ਕਿ ਜਿਵੇਂ ਕਹਿ ਰਹੇ ਕਿ ਉਹ ਲੱਖਾਂ ਜਿਹੜੇ ਲੋਕ ਆ ਸਾਡੇ ਨਾਲ ਜੁੜ ਚੁੱਕੇ ਆ ਸਾਡੀ ਭਰਤੀ ਮਹਿੰਮ ਦੇ ਵਿੱਚ ਜਿਹੜੇ ਆ ਉਹ ਦਾਖਲ ਹੋ ਚੁੱਕੇ ਆ ਫਿਰ ਉਹ ਕੌਣ ਲੋਕ ਆ ਉਹ ਤਾਂ ਜਾਲੀ ਸਾਰੇ ਫਰਜੀ ਉਹਨਾਂ ਨੇ ਘਰੇ ਬੈ ਬੈ ਕੇ ਲਿਸਟਾਂ ਵੇਖ ਕੇ ਭਰਤੀ ਕੀਤੀ ਆ ਉਹ ਭਰਤੀ ਜੈਨੂਨ ਥੋੜੀ ਜੈਨੂਨ ਭਰਤੀ ਹੁਣ ਹੁਣ ਜਾ ਰਹੀ ਆ ਬਹੁਤ ਸਾਰੇ ਟੈਲੀਫੋਨ ਨੰਬਰ ਜਿਹੜਾ ਦਿੱਤਾ ਗਿਆ ਪੰਜ ਮੈਂਬਰੀ ਕਮੇਟੀ ਵੱਲੋਂ ਉਹਦੇ ਤੇ ਬਹੁਤ ਜ਼ਿਆਦਾ ਕਾਲਾਂ ਆ ਚੁੱਕੀਆਂ ਆ ਮੈਂਬਰਸ਼ਿਪ ਲੈਣ ਲਈ ਔਰ ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਆ ਖੁਸ਼ੀ ਪਾਈ ਜਾ ਰਹੀ 47 ਦਲ ਨਾ ਪਹਿਲਾਂ ਵੀ ਬੜੇ ਬਣ ਚੁੱਕੇ ਆ ਤੇ ਲੋਕ ਦਚੁੱਤੀ ਦੇ ਵਿੱਚ ਨੇ ਕਿ ਅਸੀਂ ਪੰਥਕ ਪਾਰਟੀ ਮੰਨੀਏ ਕਿ ਨੂੰ ਤੇ ਸ਼੍ਰੋਮਣੀ ਅਕਾਲੀ ਦਲ ਅਸਲੀ ਹੈ ਕਿਹੜਾ ਇਹ ਹੁਣ ਨਿਤਾਰਾ ਹੋਣਾ ਜੀ ਇਹ ਜਿਹੜੇ ਪੰਜ ਮੈਂਬਰੀ ਕਮੇਟੀ ਸ੍ਰੀ ਹਕਾਲਤਾਖਬ ਸਾਬ ਵੱਲੋਂ ਆਦੇਸ਼ ਜਾਰੀ ਹੋ ਕੇ ਆਈ ਆ ਹੋਣ ਦੇ ਵਿੱਚ ਆਈ ਆ ਇਹਨਾਂ ਨੇ ਸਾਰੇ ਪੰਥਕ ਜਥੇਬੰਦੀਆਂ ਔਰ ਜਿ ਜਿੰਨੇ ਵੀ ਸਮਾਜ ਸੇਵੀ ਜਥੇਬੰਦੀਆਂ ਸਾਧੂ ਸੰਤ ਮਹਾਤਮਾ ਜਿਨ੍ਹਾਂ ਅਕਾਲੀ ਦਲ ਨੇ ਸਾਰਿਆਂ ਨੂੰ ਸੱਦਾ ਦਿੱਤਾ ਔਰ ਕਿਹਾ ਇਹ ਗੱਲ ਕਹੀ ਉਹਨਾਂ ਨੇ ਕਿ ਅਸੀਂ ਉਹਨਾਂ ਦੇ ਕੋਲ ਜਾ ਜਾ ਕੇ ਅਪਰੋਚ ਕਰਾਂਗੇ ਔਰ ਉਹਨਾਂ ਨੂੰ ਨਾਲ ਲੈ ਕੇ ਅਸੀਂ ਸਾਰਾ ਪੰਥ ਇਕੱਠਾ ਕਰਾਂਗੇ ਔਰ ਇਹ ਸਾਰੇ ਸਮੂਚੇ ਪੰਥ ਦੀ ਇਹ ਪਾਰਟੀ ਬਣੂਗੀ ਇਹ ਜਿਹੜੇ ਅੱਗੇ ਜੋ ਹੋਇਆ ਉਹ ਤੁਹਾਡੇ ਸਾਹਮਣੇ ਆ ਦੋ ਤਰੀਕ ਦਾ ਜੋ ਹੁਕਮਨਾਮਾ ਹੈ ਉਹਨੂੰ ਸਾਰੇ ਸੰਸਾਰ ਨੇ ਮੰਨਿਆ ਉਹਦੇ ਉੱਤੇ ਸਾਰਿਆਂ ਨੇ ਪਹਿਲਾ ਦਿਨ ਜੱਲ ਸਾਹਿਬ ਜਿਵੇਂ ਕਿ ਸ਼੍ਰੀ ਅਕਾਲਤੂਰ ਸਾਹਿਬ ਤੇ ਜੇਦਾਰ ਹੋਣਾ ਨੇ ਅਕਾਲਤੂਰ ਸਾਹਿਬ ਦੀ ਸੀਟ ਤੋਂ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਬਾਦਲ ਜਿਹੜਾ ਇਹਨੂੰ ਲੋਕ ਨਕਾਰ ਦਿੱਤੇ ਇਹਦੀ ਹੋਂਦ ਖਤਮ ਹੋ ਚੁੱਕੀ ਆ ਉਹਨਾਂ ਨੇ ਉਹ ਕਾਤਾ ਸਾਉ ਦੀ ਪਸੀਨ ਤੋਂ ਕਿਹਾ ਤੁਸੀਂ ਹੁਣ ਕੀ ਸਮਝਦੇ ਹੋ ਵੀ ਕਿਸ ਤਰ੍ਹਾਂ ਇਹ ਜਿਹੜਾ ਪੰਜਾਬ ਦੀ ਇੱਕ ਪੰਥਕ ਪਾਰਟੀ ਸਾਰੇ ਚਾਹੁੰਦੇ ਆ ਕਿ ਸੂਬੇ ਦੀ ਇੱਕ ਪਾਰਟੀ ਆ ਵੀ ਜਿਹੜੀ ਹੋਣੀ ਚਾਹੀਦੀ ਆ ਜਿਹੜੇ ਸੂਬੇ ਦੇ ਹਿੱਤਾਂ ਦੀ ਗੱਲ ਕਰੇ ਸੂਬੇ ਦੇ ਲੋਕਾਂ ਦੀ ਆਵਾਜ਼ ਬਣੇ ਕਿਸ ਤਰ੍ਹਾਂ ਇਹ ਪਾਰਟੀ ਜਿਹੜੀ ਲੋਕਾਂ ਦੀ ਇੱਕ ਬਣ ਸਕਦੀ ਆ ਤੇ ਕਿਸ ਤਰ੍ਹਾਂ ਪੰਜਾਬ ਦੇ ਲੋਕਾਂ ਵਿੱਚ ਇੱਕ ਜੁੜਤਾ ਹੋ ਸਕਦੀ ਹੈ ਇੱਕ ਸੂਬੇ ਦੀ ਵਧੀਆ ਪਾਰਟੀ ਇੱਕ ਜਿਹੜੀ ਕੇ ਸੰਘਰਸ਼ ਕਰ ਸਕਦੀ ਦੇਖੋ ਜੀ ਜਿਹੜਾ 2 ਤਰੀਕ 2 ਦਸੰਬਰ ਦਾ ਫੈਸਲਾ ਹੋਇਆ ਨਾ ਸਟੀਲ ਤੋਂ ਉਹ ਫੈਸਲਾ ਜਿਹੜੀ ਇਹਨਾਂ ਨੂੰ ਸਜ਼ਾ ਸੁਣਾਈ ਗਈ ਨਾ ਸੁਖਬੀਰ ਹੋਣਾ ਨੂੰ ਉਹ ਬਹੁਤ ਘੱਟ ਗਿਆ ਘੱਟ ਸੀ ਸਜ਼ਾ ਉਹਨੂੰ ਅਡਾਪਟ ਸਿਰਫ ਲੋਕਾਂ ਨੇ ਇਹ ਕਰਕੇ ਕੀਤਾ ਕਿ ਉਹਦੇ ਵਿੱਚ ਇੱਕ ਬਹੁਤ ਵੱਡਾ ਪੁਆਇੰਟ ਸੀ ਜਿਹੜਾ ਨਾ ਕਿ ਇਹ ਜਿਹੜੀ ਇਹ ਮੌਜੂਦਾ ਜਿਹੜੀ ਹੈਗੀ ਆ ਪਾਰਟੀ ਦੀ ਮੌਜੂਦਾ ਲੀਡਰਸ਼ਿਪ ਆ ਇਹ ਆਪਣਾ ਨੈਤਿਕ ਅਧਿਕਾਰ ਜਿਹੜਾ ਹੈ ਖਵਾ ਚੁੱਕੀ ਆ ਇਸ ਕਰਕੇ ਇਹ ਅਗਵਾਈ ਪੰਤਕ ਜਿਹੜੇ ਪੰਤ ਨੂੰ ਅਗਵਾਈ ਕਰਨਦੇ ਇਹ ਲਾਇਕ ਨਹੀਂ ਰਹੇ ਇਸ ਕਰਕੇ ਇਹਨਾਂ ਨੂੰ ਪਾਸੇ ਕਰਨ ਲਈ ਸੱਤ ਮੈਂਬਰੀ ਕਮੇਟੀ ਜਿਹੜੀ ਨਰੋਲ ਜਿਹੜੇ ਵਧੀਆ ਬੰਦੇ ਸੀ ਨਾ ਉਹ ਕਾਲ ਤਖਤ ਵੱਲੋਂ ਨਿਸ਼ਚਿਤ ਹੋਏ ਸਨ ਉਹਨਾਂ ਜੋ ਦੋ ਜਿਹੜੇ ਸਿੰਘ ਆ ਉਹਨਾਂ ਨੇ ਅਸਤੀਫਾ ਦਿੱਤਾ ਧਮੀ ਸਾਹਿਬ ਤੇ ਬਨੂਗੁਰ ਸਾਹਿਬ ਨੇ ਇਸ ਕਰਕੇ ਪੰਜ ਮੈਂਬਰੀ ਕਮੇਟੀ ਜਿਹੜੀ ਸਟੈਂਡ ਕਰਦੀ ਆ ਉਹਦੇ ਮੁਤਾਬਕ ਇਹ ਜਿਹੜੀ ਭਰਤੀ ਹੋਣ ਜਾ ਰਹੀ ਆ ਔਰ ਜਿਹੜਾ ਤੁਸੀਂ ਮੇਰੇ ਤੇ ਕੁਐਸਚਨ ਕੀਤਾ ਹੈ ਪੀ ਇਹ ਇਹ ਕੁਐਸਚਨ ਕੀਤਾ ਸੀ ਇਹ ਸੰਗਤ ਕਿਵੇਂ ਬਣਦਾ ਦੇਵੇਗੀ ਇੱਕ ਜੁੜਤਾ ਕਿਵੇਂ ਹੋ ਸਕਦੀ ਆ ਸੂਬੇ ਦੇ ਹਿੱਤਾਂ ਦੀ ਸੁਭੇ ਉਹਨਾਂ ਨੇ ਵੇਖੋ ਉੱਥੋਂ ਉੱਥੋਂ ਇੱਕ ਹੁਕਮ ਆ ਜਾਂ ਆਦੇਸ਼ ਜਾਰੀ ਹੋਇਆ ਸੀ ਕਿ ਜਿਹੜੇ ਬਾਗੀ ਤੇ ਦਾਗੀ ਦੋਵੇਂ ਇਹ ਆਪਣਾ ਜਿਹੜਾ ਆਧਾਰ ਆ ਇਹ ਖਵਾ ਚੁੱਕੇ ਆ ਨੈਤਿਕ ਆਧਾਰ ਖਵਾ ਚੁੱਕੇ ਆ ਇਸ ਲਈ ਜਿਹੜੀ ਇਹ ਪੰਜ ਮੈਂਬਰੀ ਕਮੇਟੀ ਆ ਨਾ ਇਹ ਇਹਨਾਂ ਨੇ ਨਰੋਲ ਜਿਹੜੀ ਨਵੀਂ ਲੀਡਰਸ਼ਿਪ ਆ ਨਾ ਉਹਨੂੰ ਬੁੜਾਵਾ ਦੇਣਾ ਹੈ ਇਸ ਕਰਕੇ ਹੀ ਸੰਗਤ ਦੇ ਵਿੱਚ ਉਤਸ਼ਾਹ ਆ ਸੰਗਤ ਜਿਹੜੀ ਆ ਉਹ ਦੇਖਣ ਲਈ ਆ ਔਰ ਜਿਹੜੇ ਮੇਕੋ ਤੁਸੀਂ ਅੱਗੇ ਜਿੰਨੀਆਂ ਵੀ ਪਾਰਟੀਆਂ ਆ ਉਹ ਫੇਰ ਹੋਈਆਂ ਔਰ ਪੰਜਾਬ ਦੀ ਗੱਲ ਕਿਸੇ ਨੇ ਕੀਤੀ ਪੰਜਾਬ ਦੇ ਅਧਿਕਾਰਾਂ ਦੀ ਗੱਲ ਕਿਸੇ ਨੇ ਕੀਤੀ ਔਰ ਸਿੱਖਾਂ ਦੀ ਕਿਸੇ ਗੱਲ ਨਹੀਂ ਕੀਤੀ ਸਾਡੇ ਬੰਦੀ ਸਿੱਖ ਕਿੰਨੇ ਚਿਰ ਤੋਂ ਅੰਦਰ ਨੇ ਜਾਂ ਹੋਰ ਮਸਲੇ ਸਾਡੇ ਲਟਕਦੇ ਪਏ ਆ ਸਾਡੇ ਗੁਰਦੁਆਰਿਆਂ ਦੇ ਅਟੈਕ ਬਾਰ ਲਿਆ ਤੇ ਹੋਇਆ ਕਿੰਨੇ ਸਾਡੇ ਮਸਲੇ ਜਿਹੜੇ ਆ ਉਹ ਸਿੱਖਾਂ ਦੇ ਜਿਹੜੇ ਆ ਉਹ ਲਟਕਦੇ ਪਏ ਆ ਅਮਰਤਪਾਲ ਸਿੰਘ ਵੇਖੋ ਤੁਸੀਂ ਕਿੰਨਾ ਚਿਰ ਡਿਬਰੂ ਗੱਲ ਰੱਖਿਆ ਨਜਾਇਜ਼ ਰੱਖਿਆ ਕੋਈ ਇਹੋ ਜੀ ਗੱਲ ਨਹੀਂ ਕੋਈ ਸਿੱਖੀ ਦੀ ਗੱਲ ਕਰਦਾ ਕੋਈ ਆ ਜਿਹੜਾ ਸਾਫ ਦੀ ਹੋਂਦ ਦੀ ਗੱਲ ਕਰਦਾ ਉਹ ਨੂੰ ਫੜ ਕੇ ਅੰਦਰ ਤੁਨਿਆ ਜਾਂਦਾ ਕਿਉਂਕਿ ਇਹਨਾਂ ਨੇ ਸਾਡੀ ਪਾਰਟੀ ਜਿਹੜੀ ਪੰਡਤਕ ਪਾਰਟੀ ਸੀ ਉਹਨੂੰ ਖੋਰਾ ਲਾਇਆ ਬਾਦਲ ਕੰਪਨੀ ਨੇ ਔਰ 25 ਸਾਲ 30 ਸਾਲ ਲੱਗ ਕੇ ਹੋ ਗਏ ਇਹਨਾਂ ਨੂੰ ਜਿਹੜਾ ਇਹ ਖੋਰਾ ਲਾਉਂਦਿਆਂ ਨੂੰ ਔਰ ਇਹਨਾਂ ਨੇ ਖੇਰੂ ਖੇਰੂ ਸਾਡੇ ਪੰਦਤ ਨੂੰ ਕਰਕੇ ਰੱਖ ਦਿੱਤਾ ਹੁਣ ਪੰਡਤ ਚਾਹੁੰਦਾ ਹੈ ਕਿ ਇੱਕ ਪਲੇਟਫਾਰਮ ਤੇ ਅਸੀਂ ਅਕਾਲ ਤਖਤ ਦੇ ਥੱਲੇ ਇਕੱਠੇ ਹੋਈਏ ਔਰ ਨਵੇਂ ਜਥੇਦਾਰ ਜਿਹੜੇ ਇਹਨਾਂ ਨੇ ਜਥੇਦਾਰਾਂ ਦੀ ਰਾਇਆ ਵੀ ਅਜਿਹੇ ਸਾਰਾ ਨੂੰ ਉਹ ਵੀ ਬਹੁਤ ਗਲਤ ਫੈਸਲਾ ਕੀਤਾ ਸਾਰੀ ਸੰਗਤ ਜਿਹੜੀ ਆ ਉਹ ਸਾਰੇ ਹਿੰਦੁਸਤਾਨ ਦੀ ਨਹੀਂ ਵਰਲਡ ਦੀ ਦੁਨੀਆ ਦੇ ਜਿੰਨੇ ਸਿੱਕ ਵਸਦੇ ਆ ਉਹਨਾਂ ਦੇ ਜਿਹੜੇ ਹਿਰਦੇ ਆ ਉਹ ਲੁੰਮਰੇ ਗਏ ਆ ਔਰ ਉਹ ਚਾਹੁੰਦੇ ਆ ਕਿ ਇਹ ਜਿਹੜਾ ਫੈਸਲਾ ਜਿਹੜਾ ਅੰਤਰਨ ਕਮੇਟੀ ਜਿਹੜੀ ਆ ਇਹਨੂੰ ਵਾਪਸ ਲੈ ਕੇ ਪਹਿਲੇ ਜਿਹੜਾ ਸਿੰਸੈਪ ਡਿਸੀਜਨ ਦਾ ਤਿੰਨ ਤਿੰਨਾ ਸਿੰਘ ਸਾਹਿਬ ਪੰਜਾ ਸਿੰਘ ਸਿੰਘ ਸਾਹਿਬਾਂ ਨੇ ਜਿਹੜਾ ਫਸੀਲ ਤੋਂ ਫੈਸਲਾ ਕੀਤਾ ਸੀ ਉਹਨੂੰ ਉਹਨਾਂ ਉਹ ਹੀ ਸਿੰਘ ਸਾਹਿਬ ਹੋਣੇ ਚਾਹੀਦੇ ਆ ਤਾਂ ਕਿ ਇਹ ਜਿਹੜੇ ਉਹ ਫੈਸਲੇ ਸੀ ਉਹਨਾਂ ਨੂੰ ਲਗਾਤਾਰ ਲਾਗੂ ਕੀਤਾ ਜਾ ਸਕੇ ਔਰ ਉਹਨਾਂ ਦੇ ਨਾਲ ਉਹ ਖੜ ਸਕਣ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ